ਮੀਟਿੰਗ ਦੀ ਕੋਈ ਚਰਚਾ ਹੋਈ ਅੱਜ ਦੀ ਮੀਟਿੰਗ ਜਿਹੜੀ ਸ਼ੁਭਕਰਨ ਜਿਹੜਾ ਸਾਡਾ ਸ਼ਹੀਦ ਹੋਇਆ ਸੀ ਨੌਜਵਾਨ ਉਹਦਾ ਜਿਹੜਾ ਸਰਕਾਰ ਨੇ ਅਨਾਉਂਸ ਕੀਤਾ ਸੀ ਵੀ 1 ਕਰੋੜ ਦਾ ਚੈੱਕ ਦੇਵਾਂਗੇ ਉਹਦੇ ਜਿਹੜੀ ਸਿਸਟਰ ਆ ਉਹਨੂੰ ਪੁਲਿਸ ਦੇ ਵਿੱਚ ਨੌਕਰੀ ਦੇਵਾਂਗੇ ਸੋ ਉਹਦੇ ਵਾਸਤੇ ਅੱਜ ਜਿਹੜੀ ਮੀਟਿੰਗ ਹੋਈ ਹੈ ਸੀਐਮ ਸਾਹਿਬ ਦੇ ਨਾਲ ਤੋਂ ਸੀਐਮ ਸਾਹਿਬ ਨੇ ਉਹ ਜਿਹੜਾ 1 ਕਰੋੜ ਦਾ ਚੈੱਕ ਜਿਹੜਾ ਉਹ ਅੱਜ ਦੇ ਦਿੱਤਾ ਹੈ ਜੁਆਇਨਿੰਗ ਲੈਟਰ ਵੀ ਉਹਨੂੰ ਜਿਹੜਾ ਉਹਦੀ ਸਿਸਟਰ ਨੂੰ ਦੇ ਦਿੱਤਾ ਹੈ ਕਿਉਂਕਿ ਅਸੀਂ 12 ਤਰੀਕ ਦਾ ਬਠਿੰਡਾ ਡੀਸੀ ਦਾ ਘਰੋਂ ਰੱਖਿਆ ਸੀ ਤੇ ਫਿਰ ਰਾਤ ਹੀ ਇਹਨਾਂ ਦਾ ਹੀ ਕਾਲ ਗਈ ਕਿ ਆਪਾਂ ਇਸ ਦਾ ਸਮਝ ਚ ਗੱਲ ਕਰਨੀ ਚਾਹੁੰਦੇ ਸੀ ਐਮ ਸਾਹਿਬ ਆਪ ਮਿਲਣਾ ਚਾਹੁੰਦੇ ਆ ਸੋ ਉਹ ਸਮਝ ਚ ਆਈ ਸੀ ਤਾਂ ਹੁਣ ਸੀਐਮ ਸਾਹਿਬ ਨੇ 1 ਕਰੋੜ ਦਾ ਚੈੱਕ ਔਰ ਜਿਹੜੀ ਉਹਦੀ ਸਿਸਟਰ ਹੈ ਉਹਨੂੰ ਜੋਇਨਿੰਗ ਲੈਟਰ ਜਿਹੜਾ ਉਹ ਅੱਜ ਹੁਣ ਦੇ ਤੇ ਇਨਸਾਫ ਨੂੰ ਲੈ ਕੇ ਕੋਈ ਗੱਲਬਾਤ ਹੋਈ ਜੋ ਜ਼ੀਰੋ ਐਫ ਆਈ ਆਰ ਹੋਈ ਸੀ ਉਸ ਤੋਂ ਬਾਅਦ ਕੋਈ ਗੱਲਬਾਤ ਹੋਈ ਹੋਵੇ ਪ੍ਰਸ਼ਾਸਨ ਨਾਲ ਉਹਨਾਂ ਨੇ ਕਿਹਾ ਵੀ ਜਿਹੜੀ ਪੰਜਾਬ ਪੱਖੋਂ ਬਣਦੀ ਕਾਰਵਾਈ ਉਹ ਅਸੀਂ ਜ਼ਰੂਰ ਕਰਾਂਗੇ ਔਰ ਕਿਉਂਕਿ ਇਹਦੇ ਤੇ ਜੁਡੀਸ਼ਰੀ ਇਨਕੁਆਰੀ ਚੱਲ ਰਹੀ ਹੈ ਇੱਕ ਕਮੇਟੀ ਬਣੀ ਹੋਈ ਆ ਜਿਹਦੇ ਵਿੱਚ ਜੱਜ ਸਾਹਿਬ ਨੇ ਕਮੇਟੀ ਬਣਾਈ ਪਈ ਆ ਤੋ ਉਹਦਾ ਆਲੇ ਨੂੰ ਦੇ ਉਹ ਕੀ ਹਦਾ ਹੈਗਾ ਉਹ ਰਿਜ਼ਲਟ ਉਹਦਾ ਤੇ ਉਹਦੀ ਜਿਹੜੀ ਆ ਉਹਦੇ ਅਗੇਂਸਟ ਜੋ ਵੀ ਬਣਦੀ ਕਾਰਵਾਈ ਆ ਫਿਰ ਉਹ ਅਸੀਂ ਕਰਾਂਗੇ ਜਿਸ ਤਰ੍ਹਾਂ ਜਿਹੜੀ ਉਹ ਕਮੇਟੀ ਰਿਪੋਰਟ ਦੇ ਵੀ ਹੋ ਗਿਆ ਜੀ ਹਾਂ ਡਿਲੇਵਲ ਸਰ ਅੱਜ ਮੀਟਿੰਗ ਹੋਈ ਕੀ ਕੋਈ ਚਰਚਾ ਹੋਈ ਮੁੱਖ ਮੰਤਰੀ ਸਾਹਿਬ ਨਾਲ ਦੇਖੋ ਮੀਟਿੰਗ ਦੇ ਵਿੱਚ ਜਿਹੜਾ ਸਾਡਾ ਮੇਨ ਅਜੰਡਾ ਸੀਗਾ ਉਹ ਹੀ ਸੀਗਾ ਉਸ ਅੰਦੋਲਨ ਦੇ ਦੌਰਾਨ ਸ਼ੁਭ ਕਰਨ ਦੀ ਸ਼ਹਾਦਤ ਹੋਈ ਸੀ ਪਰ ਉਸ ਇਸ਼ੂ ਨੂੰ ਲੈ ਕੇ ਉਹਨਾਂ ਨੇ ਅਨਾਉਂਸਮੈਂਟ ਕੀਤਾ ਜੀ ਸਰਕਾਰ ਨੇ ਪੰਜਾਬ ਗਵਰਨਮੈਂਟ ਨੇ ਕਿ ਅਸੀਂ ਸ਼ੁਕਰ ਨੂੰ ਸ਼ਹੀਦ ਦਾ ਦਰਜਾ ਦੇਵਾਂਗੇ ਨਾਲੇ ਕਿਹਾ ਸੀਗਾ ਕਿ ਇਹ ਬੇਟੀ ਨੂੰ ਉਹਨਾਂ ਦੀ ਸਿਸਟਰ ਆ ਮੇਰੇ ਨਾਲ ਖੜੀ ਹੋਵੇ ਇਹ ਦਾ ਇਹਨੂੰ ਸਿਪਾਹੀ ਦੇ ਨਕਰੀ ਉਹਨਾਂ ਦੇ ਖਿਲਾਫ ਕੀਤੀ ਤੇ ਪਰਿਵਾਰ ਨੂੰ 1 ਕਰੋੜ ਦੀ ਜਿਹੜੀ ਮਾਇਕ ਸਹਾਇਤਾ ਉਹ ਦੇਣੀ ਨਾ ਉਸ ਕੀਤੀ ਸੀ ਜਿਹੜੀ ਲਗਾਤਾਰ ਬਹੁਤ ਡਿਲੇ ਹੋ ਰਹੀ ਸੀ ਬਹੁਤ ਡਿਲੇ ਹੋਈ ਜਾ ਰਹੀ ਹੈ ਜਿਹਦੇ ਚੋਂ ਮਜਬੂਰਨ ਜਥੇਬੰਦੀਆਂ ਨੂੰ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੋਗਰਾਮ ਦੇਣਾ ਬਿਆਜ 12 ਤਰੀਕ ਨੂੰ ਅਸੀਂ ਬੜੇ ਡੀਸੀ ਹੈ ਉਹ ਬਠਿੰਡਾ ਦਾ ਕਰਾਉ ਕਰਾਂਗੇ। ਉਹਦੇ ਚੋਂ ਪ੍ਰਸ਼ਾਸਨ ਦਾ ਰਾਤ ਲੈ ਨੂੰ ਮੈਸੇਜ ਆਇਆ ਸੀਗਾ ਕਿ ਅਸੀਂ ਇਹਦਾ ਮਸਲੇ ਦਾ ਹੱਲ ਕਰਨਾ ਚਾਹੁੰਦੇ ਹਾਂ ਤੁਸੀਂ ਬੈਠਣਾ ਚਾਹੁੰਦੇ ਹੋ ਤੁਹਾਡੇ ਨਾਲ। ਉਹ ਬੈਠੇ ਨੇ ਅੱਜ ਉਹਦੇ ਚੋਂ ਇਹਨਾਂ ਨੇ ਸਾਡੀ ਬੇਟੀ ਨੂੰ ਜਿਹੜਾ ਅਪਾਇੰਟਮੈਂਟ ਲੈਟਰ ਦਿੱਤਾ ਇਹਨਾਂ ਨੂੰ ਮਿਲ ਗਿਆ। ਉਹਨਾਂ ਦੇ ਫਾਦਰ ਸਾਹਿਬ ਨੇ ਇੱਥੇ ਨਾਲ ਕਿਤੇ ਗਏ ਨੇ। ਉਹਨਾਂ ਨੂੰ ਵੀ ਮਤਲਬ ਜਿਹੜਾ 1 ਕਰੋੜ ਦਾ ਜਿਹੜਾ ਚੈੱਕ ਹੈ ਉਹ ਅੱਜ ਇਹਨਾਂ ਨੇ ਦੇ ਦਿੱਤਾ ਟਾ ਅਸੀਂ ਜਿਹੜਾ ਸਾਡਾ ਉਹ ਪ੍ਰੋਗਰਾਮ ਸੀਗਾ 12 ਤਰੀਕ ਵਾਲਾ ਕੋਸ ਪ੍ਰੋਗਰਾਮ ਨੂੰ ਹੁਣ ਮਤਲਬ ਅਸੀਂ ਇਸ ਆਪਸੇ ਡਿਵੈਕਟਿਵ ਵਿਚਾਰ ਕਰਕੇ ਉਹਨੂੰ ਅਸੀਂ ਪੋਸਟ ਕਰਾਂਗੇ। ਐਲ ਸਾਬ ਤੁਸੀਂ ਬਿਲਕੁਲ ਲਗਾਤਾਰ ਪਰਿਵਾਰ ਦੇ ਵੀ ਲੜਦੇ ਰਹੇ ਲੱਗਦਾ ਕਿ ਕਿਤੇ ਨਾ ਕਿਤੇ ਜੀਆਂ ਅਜਹੀਆਂ ਅਨੁਸੁਖਾਮੀ ਘਟਨਾਵਾਂ ਹੋ ਰਹੀਆਂ ਤਾਂ ਪ੍ਰੈਸ਼ਰ ਵੀ ਹੁੰਦਾ ਕਿਉਂਕਿ ਜ਼ਿੰਮੇਵਾਰ ਤੁਹਾਨੂੰ ਠਹਿਰਾ ਦਿੱਤਾ ਜਾਂਦਾ ਜਿਵੇਂ ਦੇਖੋ ਵੈਸੇ ਵੀ ਮਤਲਬ ਜੇ ਸਾਡੇ ਵਜ੍ਹਾ ਕਰਕੇ ਸਾਡੇ ਅੰਦੋਲਨ ਕਰਕੇ ਨਾ ਵੀ ਹੋ ਗਏ ਇੱਕ ਬੱਚੇ ਦਾ ਚਲੇ ਜਾਣਾ ਨੌਜਵਾਨ ਉਮਰ ਚ ਚਲੇ ਜਾਣਾ ਵੈਸੇ ਹੀ ਦੁੱਖ ਹੈ ਜਦੋਂ ਕਿਸੇ ਮੋਰਚੇ ਦੇ ਵਿੱਚ ਕੋਈ ਸ਼ਹੀਦ ਹੁੰਦਾ ਉਹਦੇ ਤੇ ਤਾਂ ਹੋਰ ਵੀ ਸਾਰਿਆਂ ਦੀ ਰਿਸਪੋਨਸਿਬਿਲਟੀ ਵੱਧ ਜਾਂਦੀ ਹੈ ਕੈਮਰੇ 'ਚ ਦੇਖੋ ਉਹਨੂੰ ਅਸੀਂ ਸ਼ਹੀਦ ਦਾ ਦਰਜਾ ਕਿਵੇਂ ਦਵਾਉਣਾ ਹੈ ਉਹ ਆਪਾਂ ਲੜਿਆ ਆਂ ਦਵਾਇਆ ਵਾਹਿਗੁਰੂ ਨੇ ਕਿਰਪਾ ਕੀਤੀ ਸਾਡੇ ਤੋਂ ਔਰ ਉਹਨੂੰ ਆਪਾਂ ਦੁਨੀਆਂ ਦੇ ਸਫਲ ਹੋਏ ਆਂ ਸਾਡੀ ਕੋਸ਼ਿਸ਼ ਹੈ ਕਿ ਹਰ ਵਾਰੀ ਅੰਦੋਲਨ ਦੇ ਵਿੱਚ ਸਾਡਾ ਹੀ ਇਹ ਟਾਰਗੇਟ ਹੁੰਦਾ ਹੈ ਕਿ ਘੱਟ ਤੋਂ ਘੱਟ ਨੁਕਸਾਨ ਹੋ ਕੇ ਵੱਧ ਤੋਂ ਵੱਧ ਪ੍ਰਾਪਤੀ ਕਿਵੇਂ ਕੀਤੀ ਜਾ ਸਕਦੀ ਹੈ ਅੰਦੋਲਨ ਨੂੰ ਛਾਂਤ ਕਿਵੇਂ ਰੱਖਿਆ ਜਾ ਸਕਦਾ ਹੈ ਅਸੀਂ ਉਦੋਂ ਵੀ ਮਤਲਬ ਅੰਦੋਲਨ ਸਾਡਾ ਛਾਂਤੀ ਸੀ ਕੋਈ ਗੱਲ ਗੱਲ ਇਹ ਜਿਹੀ ਸੀ ਜੇ ਸ਼ਾਂਤ ਨਾ ਹੁੰਦਾ ਤੇ ਜਿਹੜੀ ਸ਼ੁਭ ਕਰਨ ਦੇ ਗੋਲੀ ਲੱਗੀ ਹੈ ਉਹ ਸਿਰ ਦੇ ਮਗਰਲੇ ਪਾਸੇ ਲੱਗੀ ਹੈ ਉਹ ਫਿਰ ਜੇ ਸ਼ਾਂਤ ਨਹੀਂ ਨਾ ਹੁੰਦਾ ਸ਼ਾਂਤ ਨਾ ਮੁੜਿਆਉਣ ਦਾ ਮੁੰਡਾ ਇਹਦਾ ਮਤਲਬ ਗੋਲੀ ਮੱਥੇ 'ਚ ਲੱਗਣੀ ਸੀ ਅਗੇ ਜੇ ਜੇ ਪਿੱਛੋਂ ਲੱਗਦੀ ਹੈ ਤਾਂ ਇਹਦਾ ਮਤਲਬ ਹਾਲ ਉੱਥੇ ਵੀ ਕੋਈ ਮਤਲਬ ਗਰਮਾ-ਗਰਮਾ ਵਾਲੀ ਗੱਲ ਹੈ ਨਹੀਂ ਸੀ ਉਹ ਇੱਕ ਉਹਨਾਂ ਦੀ ਸਰਕਾਰ ਦੀ ਇੱਕ ਗੁੰਡਾਗਰਦੀ ਸੀ ਜਿਹਦੇ ਵਿੱਚ ਸਾਡਾ ਨੌਜਵਾਨ ਦੀ ਸ਼ਹਾਦਤ ਹੋਈ ਹੈ ਇਸੇ ਕਰਕੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਮਤਲਬ ਆਖਰੀ ਦਮ ਤੱਕ ਉਹ ਲੜਾਈ ਜਣੀ ਸਰਕਾਰ ਨਾਲ ਮਤਲਬ ਲੜਾਂਗੇ ਉਸ ਸਾਡੇ